ਲੈ ਸੱਜਣੋ, ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਝੋਟੀ ਲੱਗਿਆ ਦਿਖਾਉਣ। ਆਪ ਆ ਗਈ ਲਾਡਲੇ ਬੁੱਲ ਦੀ, ਸੂਆ ਦੂਜਾ, ਤਾਜੀ ਸੂਈ ਤੇ ਚੰਗਾ ਬੋਲਾ। ਜੇ ਗੱਲ ਕਰ ਲਈਏ ਇਹਦੇ ਕੋਲ ਤਿਆਰੀ ਦਾ ਆ ਗਿਆ। ਮੇਨ ਕੰਮ ਇਹ ਸੱਜਣਾ ਦਾ ਜੇ ਗੱਲ ਕਰ ਲਈਏ ਹੈਗਾ ਮੰਨ ਲਓ ਦੁੱਧ ਤੇ, ਕਿਉਂਕਿ ਕਾਫੀ ਪਸ਼ੂ ਬਾਈ ਕੋਲ ਰੱਖੇ ਹੋਏ ਆ, ਚੰਗੀ ਕੁਆਲਿਟੀ ਦੇ ਨੇ, ਚੰਗੇ ਦੁੱਧ ਵਾਲੇ ਨੇ ਤੇ ਗਿਣਤੀ ਲਗਭਗ ਲਗਭਗ ਤੁਸੀਂ ਇਹ ਮੰਨ ਲਓ ਵੀ ਵੀਹ ਤੋਂ ਤੀਹ ਨਗ ਹੋਣਗੇ ਬਾਈ ਕੋਲੇ। ਤੇ ਆ ਇਹਦੀ ਮਦਰ ਵੀ ਖੜੀ ਆ ਬਾਈ ਕੋਲੇ ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹਦਾ ਇਹ ਮੰਨ ਲਓ ਬਾਈ ਕਹਿੰਦਾ ਬੜਾ ਜਾਇਜ਼ ਜਿਹਾ ਰੇਟ ਕਰਨਾ, ਜਮੀ ਹੈਰਾਨ ਕਰਨ ਵਾਲਾ ਰੇਟ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ।
ਹਾਂ ਹਾਂ ਵਧੀਆ।
ਨਾਮ ਤੇ ਫੋਨ ਨੰਬਰ ਦੱਸ ਦਿਓ।
ਨਾਮ ਵੀਰੇ ਮੇਰਾ ਗੱਗੀ ਹੈ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਸੌ ਨੱਬੇ ਉਣੱਤਰ ਇੱਕ ਚੁਰਾਨਵੇਂ।
ਸਤਾਸੀ ਦੋ ਸੌ ਨੱਬੇ ਬਾਈ।
ਉਣੱਤਰ ਇੱਕ ਚੁਰਾਨਵੇਂ।
ਉਣੱਤਰ ਇੱਕ ਸੌ ਹਾਂ, ਉਣੱਤਰ ਆ ਗਿਆ, ਉਣਾਸਠ ਕਹਿ ਲਈਏ ਨਾ, ਉਣਾਸਠ।
ਚੁਰਾਨਵੇਂ। ਹਾਂਜੀ, ਛਿਆਸੀ। ਹਾਂ।
ਤੇ ਇਹਦਾ ਸੂਆ ਕਿਹੜਾ ਬਾਈ?
ਦੂਜਾ ਵੀਰੇ।
ਸੂਆ ਦੂਜਾ। ਤੇ ਸ- ਕਿਹੜੇ ਸੀਮਨ ਦੀ ਆਪ?
ਇਹ ਲਾਡਲੇ ਬੁੱਲ ਦੀ ਹੈ ਵੀਰੇ।
ਆਪ ਆ ਗਈ ਲਾਡਲੇ ਦੀ, ਆਪ ਆ ਗਈ ਲਾਡਲੇ। ਤੇ ਲੱਭੀ ਇੱਥੋਂ ਮਾਰਦੀ ਆਰਡਰ ਤੇ ਕੈਮਰਾ ਵੀ, ਆਰਡਰ ਬੜਾ ਕਮਾਲ ਦਾ ਆਇਆ। ਤੇ ਥਣ ਜਿਵੇਂ ਆਪਾਂ ਕਹਿ ਦਿੰਦੇ ਵੀ ਅੰਮ੍ਰਿਤਸਰ ਵਾਲੇ ਸੂਬਾ ਥਣ ਬੋਲਦੇ ਆ ਇਹਨੂੰ, ਉਦਣਾ ਥਣ ਲੱਗਿਆ ਤੇ ਚੜਾਈ ਚੜੂਈ ਬਹੁਤ ਆ ਪਛਾਂ ਤੋਂ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ, ਲੱਗਦੀ ਬਾਈ ਪਹਿਲਣਾ ਵਰਗੀ ਆ ਨਾ।
ਹਾਂ ਹਾਂ ਵੀਰੇ, ਪਰ ਹੈਗੀ ਦੂਜੇ ਹੈ।
ਲਾ- ਠੀਕ ਆ ਗੱਲ। ਕਿੰਨੇ ਦਿਨ ਦਾ ਸੂਆ ਹੋਗਾ ਜੀ ਇਹਦਾ?
ਇਹ ਛੇ ਕੁ ਦਿਨਾਂ ਦੀ ਸੂਈ ਹੈ ਵੀਰੇ।
ਕਿੰਨੀ ਬੋਲੀ ਹਾਜ਼ਰ ਅੱਜ ਬਾਈ?
ਇਹ ਥੱਲੇ ਦਸ ਗਿਆਰਾਂ ਕਿਲੋ ਦੁੱਧ ਹੈ ਬਾਈ।
ਦਸ ਤੋਂ ਗਿਆਰਾਂ ਕਿਲੋ ਤਿਆਰੀ ਦਾ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ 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 ਵੀਰੇ। ਹਾਂ ਹਾਂ ਵੀਰੇ।
ਪਹਿਲਾਂ ਨੇ ਕਿੰਨਾ ਦੁੱਧ ਚਵਾਇਆ ਨੇ?
ਇਹਨੇ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਆਪਣੇ ਕੋਲ।
ਪ- ਪਹਿਲਾਂ ਨੇ।
ਹਾਂ, ਮਾਂ ਪੰਦਰਾਂ ਕਿਲੋ ਵਾਲੀ ਹੈ।
ਇਹਦੀ ਮਾਂ ਕਿੰਨੇ ਦੁੱਧ ਵਾਲੀ ਹੈ? ਪੰਦਰਾਂ ਵਾਲੀ। ਉਹੀ ਗੱਲ ਆ ਵੀ ਤੀਜੇ ਸੂਏ ਜਾ ਕੇ ਮਾਂ ਨੂੰ ਕ੍ਰਾਸ ਕਰ ਦੂਗੀ।
ਹਾਂ ਬਿਲਕੁਲ ਬਾਈ, ਐਤਕੀ ਵੀ ਲਗਭਗ ਸੋਲਾਂ ਸਤਾਰਾਂ ਕਿਲੋ ਦੁੱਧ ਆ। ਚਲ ਆਪਾਂ ਬਾਹਲਾ ਨਹੀਂ ਕਹਿੰਦੇ, ਪੰਦਰਾਂ ਸੋਲਾਂ ਖੁੱਲਾ ਦਊਗੀ ਦੁੱਧ।
ਠੀਕ ਆ ਗੱਲ ਵੀ ਉਹੀ ਗੱਲ ਆ ਵੀ ਦੋ ਕਿਲੋ, ਦੋ ਤੱਤੋਂ ਤਿੰਨ ਕਿਲੋ ਦੁੱਧ ਐਤਕੀ ਇਹ ਅੱਪ ਕਰ ਜੂਗੀ।
ਹਾਂ ਹਾਂ, ਚਲ ਆਉਣ ਵਾਲੇ ਟਾਈਮ 'ਚ ਹੋ ਸਕਦਾ ਵੀਹ ਦੇ ਲਵੇ ਲੱਗ ਜੇ ਤੇ ਤੀਜੇ ਚੌਥੇ ਸੂਏ 'ਚ।
ਠੀਕ ਆ ਗੱਲ। ਹਾਂ, ਕਈ ਪਸ਼ੂਆਂ 'ਚ ਇਹ ਹੁੰਦਾ ਵੀ ਜਿਵੇਂ ਕਈ ਬਲੱਡ ਲੈਣਾ ਆ ਗਿਆ, ਜਿਵੇਂ ਖਲੀ ਵਾਲੀ ਆ ਗਈ, ਉਹ ਹੋ ਸਕਦਾ ਪਹਿਲਾਂ ਨਾ ਦਸ ਦਿਨ, ਦੂਜੇ ਸੂਏ ਸਤਾਰਾਂ ਅਠਾਰਾਂ ਦੇ ਦੇਣਾ ਨਾ, ਉਹ ਮਤਲਬ ਚੱਲਣ ਤੇ ਆ ਪਸ਼ੂ ਦੇ ਬਈ।
ਹੂੰ ਬਿਲਕੁਲ ਬਾਈ।
ਤੇ ਖੋਲ ਕੇ ਤੋਰ ਦੋ ਜੀ, ਘੁਮਾ ਦਿਓ ਇੱਕ ਵਾਰੀ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸਰੀਰ ਮੈਂ ਇਹ ਕਹੂੰਗਾ ਵੀ ਪੂਰਾ ਆਸਲ ਆ ਗਿਆ, ਫੁੱਲ ਚੜਾਈ ਵਾਲਾ ਢਾਂਚਾ ਆ ਗਿਆ ਤੇ ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼, ਥੋੜੀ ਜਿਹੀ ਧੱਕ ਜ਼ਰੂਰ ਗਾਂ ਨੂੰ ਰੱਖਦੀ ਆ ਲੇਵੇ ਦੀ। ਤੇ ਦੁੱਧ ਬਾਈ ਕਿੰਨਾ ਕੁ ਲੰਮਾ ਸਮਾਂ ਦਿੱਤਾ ਇਹਨੇ?
ਫੁੱਲ ਵੀਰੇ ਲੰਬਾ ਸਮਾਂ ਛੱਡੀ ਆ ਦੁੱਧੋਂ ਆਪਾਂ।
ਠੀਕ ਆ ਗੱਲ, ਕਮਾਲ ਆ ਬਾਈ।
ਹਾਂ,
ਇੱਥੋਂ ਦੁੱਧੋ ਬਾਈ ਕਹਿੰਦਾ ਆਪਾਂ ਨੇ ਡਰਾਈ ਕੀਤੀ ਆ, ਇਹ ਮੰਨ ਲਓ ਵੀ ਲੰਮਾ ਸਮਾਂ ਦੁੱਧ ਪਿਆ ਕੇ ਗਈ ਆ ਤੇ ਥਣ ਲੇਵੇ ਦੀ ਇਹ ਮੰਨ ਲਓ ਵੀ ਸਾਫ਼ ਰਹੂਗੀ ਪੂਰੀ ਫੁੱਲ। ਚਬਾਈ ਦੀ ਕਿਵੇਂ ਆ ਬਾਈ?
ਚਬਾਈ ਦੇ ਇੱਕ ਨੰਬਰ ਬਾਈ।
ਸੌ ਨੰਬਰ ਹੀ ਕਹਿ ਲਈਏ।
ਹਾਂ ਹਾਂ, ਜਮੀ ਨਹੀਂ ਵੀਰੇ।
ਛਰਲਾ ਛਿੱਟਾ ਟਾਈਟ ਫੈਟ ਕੋਈ ਨਰਮ ਚਬਾਈ ਦੀ ਆ ਗਈ।
ਹਾਂ ਹਾਂ ਜਮਾ।
ਚਬਾਈ ਦੀ ਬਾਈ ਕਹਿੰਦਾ ਬਿਲਕੁਲ ਨਰਮ ਰਹਿਣ ਵਾਲੀ ਆ ਤੇ ਇੱਥੋਂ ਦਾ ਆਰਡਰ ਕਰ ਸਕਦੇ ਹੋ ਚੈੱਕ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਤੇ ਨਾਲ ਇਹਦੇ ਬਾਈ ਮੇਲ ਕਾਫ ਆ ਗਿਆ ਨਾ।
ਹਾਂਜੀ ਵੀਰੇ।
ਤੇ ਬਾਕੀ ਡਿਜ਼ਾਈਨ ਚੈੱਕ ਕਰਾ ਦੂੰਗਾ, ਥੋੜਾ ਜਿਹਾ ਘਰੇਲੂ ਹੋਣ ਕਰਕੇ ਡਰਦੇ ਨੇ ਪਸ਼ੂ, ਤੇ ਇਹ ਇੱਥੋਂ ਕਰ ਸਕਦੇ ਹੋ ਚੈੱਕ ਇਹਦਾ ਡਿਜ਼ਾਈਨ ਆਰਡਰ ਦਾ। ਚਬਾਈ ਦੀ ਬਾਈ ਕਹਿੰਦਾ ਬਿਲਕੁਲ ਨਰਮ ਰਹੂਗੀ ਤੇ ਪਹਿਲਾਂ ਨੇ ਲਗਭਗ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਚਵਾਇਆ ਹੋਇਆ। ਤੇ ਰੇਟ ਕੀ ਰਹੂਗਾ ਗੱਗੀ ਬਾਈ ਇਹਦਾ ਅੱਜ ਵਾਲਾ?
ਰੇਟ ਵੀਰੇ ਫਿਕਸ ਹੀ ਹੋਊਗਾ ਆਪਣਾ, ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਵੀਰੇ।
ਹਾਂਜੀ ਹਾਂਜੀ, ਇੱਕ ਤੀਹ ਆ, ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ ਵੀ ਰੇਟ ਬਾਈ ਤੋਂ ਜਮੇ ਜਾਇਜ਼ ਜਿਹਾ ਰੇਟ ਹੀ ਕਰਾ ਦਾਂਗੇ ਕੁਆਲਿਟੀ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਨਾ।
ਹਾਂਜੀ ਹਾਂ ਹਾਂ
ਤੇ ਡਿਜ਼ਾਈਨ ਸੋਹਣਾ ਇਹਦੇ ਲੇਵੇ ਦਾ, ਮਜ਼ਬੂਤ ਪੂਰੀ ਫੁੱਲ ਰਹੂਗੀ, ਥੋੜਾ ਜਿਹਾ ਡਰਦੀ ਆ। ਚਵਾਈ ਕਰਾ ਦਾਂਗੇ ਚੈੱਕ ਇਹਦੀ ਆਪਾਂ।
ਹਾਂ ਹਾਂ ਵੀਰੇ, ਚਾਹੇ ਦੋ ਟਾਈਮ ਚਾਰ ਟਾਈਮ ਜੇ ਮਰਜ਼ੀ ਚੋ ਬੰਦਾ।
ਠੀਕ ਆ ਗੱਲ, ਉਹ ਤਸੱਲੀ ਕਰਾ ਦਾਂਗੇ ਜਿਹੜਾ ਵੀ ਭਰਾ ਆਊਗਾ।
ਹਾਂ ਬਿਲਕੁਲ ਬਾਈ, ਹਾਂ ਹਾਂ
ਤੇ ਥਣ ਵੱਧ ਘੱਟ ਛਰਲਾ ਛਿੱਟਾ ਭਾਰ ਬੋਝ ਵਾਲੀ ਕੋਈ ਸੌ ਦੀ ਸੌ।
ਮਾਂ ਵੀਰੇ ਜਮੀ ਇੱਕ ਨੰਬਰ ਹੈ ਕਹਿਣ ਦੀ ਲੋੜ। ਹਾਂ
ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਆ, ਭੇਜ ਦਾਂਗੇ ਆਪਾਂ।
ਹਾਂ ਹਾਂ ਕੋਈ ਗੱਲ ਨਹੀਂ, ਹਾਂ ਹਾਂ ਬਿਲਕੁਲ ਬਿਲਕੁਲ ਭੇਜਾਂਗੇ।
ਆ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਸੌ ਨੱਬੇ ਉਣਹੱਤਰ ਇੱਕ ਚੁਰਾਨਵੇਂ।
ਹਾਂਜੀ, ਉਣਹੱਤਰ ਇੱਕ ਚੁਰਾਨਵੇਂ। ਲੈ ਸੱਜਣੋ, ਚਬਾਈ ਤੁਹਾਨੂੰ ਬੱਚਾ ਲਾ ਕੇ ਇਹਦੀ ਚੈੱਕ ਕਰਾ ਦਨੇ ਆ। ਰੇਟ ਇੱਕ ਲੱਖ ਤੇ ਤੀਹ ਰਹੂਗਾ, ਬਿਲਕੁਲ ਫਿਕਸ ਜਾ। ਲੈ ਲਾ ਦੇ ਬੱਚਾ ਬਾਈ। ਲੈ ਸੱਜਣੋ, ਚਬਾਈ ਚੈੱਕ ਕਰਾ ਦਨੇ ਤੁਹਾਨੂੰ ਬੱਚਾ ਲਾ ਕੇ। ਤੇ ਬਾਕੀ ਉਦਾਂ ਝੋਟੀ ਦਾ ਨਾ ਪਹਿਲਣ ਵਰਗਾ ਹੀ ਥਣ ਲੇਵਾ ਲੱਗਿਆ, ਨਸਾਂ ਆਰਡਰ ਤੇ ਚੰਗੀਆਂ। ਚਬਾਈ ਇਹ ਮੰਨ ਲਓ ਫੁੱਲ ਮੋਟੀ ਆ ਗਈ, ਦੋ ਦੋ ਪਿਛਲਿਆਂ ਚੋਂ ਹੀ ਮਾਰ ਦੇ ਬਾਈ। ਤੇ ਚਬਾਈ ਇਹ ਮੰਨ ਲਓ ਮਤਲਬ ਪੂਰੀ ਅਸਲ ਰਹੂਗੀ ਝੋਟੀ, ਫੁੱਲ ਫੋਕੀ ਚਬਾਈ ਦੀ ਆ ਗਈ, ਥਣ ਲੇਵੇ ਦੀ ਰਹੂਗੀ ਪੂਰੀ ਸਾਫ਼। ਤੇ ਜਿਹੜਾ ਰੇਟ ਆ, ਰੇਟ ਇਹਦਾ ਫਿਕਸ ਜਿਹਾ ਰਹੂਗਾ ਇੱਕ ਲੱਖ ਤੇ ਤੀਹ ਹਜ਼ਾਰ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।